ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਹਾਂ ਜੀ ਆਪਣੇ, ਤੁਸੀਂ ਬਹੁਤ ਹੀ ਪਿਆਰੇ ਆਰਟਿਸਟ ਉਹਦਾ ਜਾਣਦੇ ਹੋ, ਰਾਜ ਮਾਨਸਾ ਜੀ ਤੋਂ। ਇਹਨਾਂ ਨਾਲ ਥੋੜ੍ਹੀ ਜਿਹੀ ਇੰਟਰੋ ਕਰਦੇ ਹਾਂ ਤੇ ਇਹਨਾਂ ਦੇ ਦੋ ਬੋਲ ਆਪਾਂ ਗੀਤ ਰਾਹੀਂ ਤੁਹਾਨੂੰ ਬਿਆਨ ਕਰਾਂਗੇ।
ਸਤਿ ਸ੍ਰੀ ਅਕਾਲ ਜੀ, ਰਾਜ ਮਾਨਸਾ ਵੜੈਚ ਹਾਜ਼ਰ ਹਾਂ ਜੀ ਤੁਹਾਡੇ ਸਾਹਮਣੇ, ਜੋ ਹੁਕਮ। ਬਹੁਤ ਬਹੁਤ ਧੰਨਵਾਦ ਛੋਟੇ ਭਾਈ ਵੀ ਸਾਰੇ ਦਰਸ਼ਕਾਂ ਦੇ ਰੂਬਰੂ ਕਰ ਰਹੇ ਹਾਂ। ਤਾਂ ਸਤਰਾਂ ਸੁਣਾਵਾਂ ਹੁਣ ਮੈਂ ਤੈਨੂੰ?
ਹਾਂਜੀ, ਉਹ ਦੋ ਬੋਲ ਸੀਗੇ ਜਿਹੜੇ ਆਪਾਂ ਰੀਝਾਂ ਦੀ ਰੱਖ ਫਰੋਲੀ ਦੀ।
ਹਾਂ, ਰੀਝਾਂ ਦੀ ਰਾਖ। ਇਹ ਕਾਫੀ ਪੁਰਾਣਾ ਗੀਤ ਹੈ ਮੇਰੇ ਮੁੱਢਲੇ ਦੌਰ ਦੇ ਵੇਲੇ ਦਾ, ਤਾਂ ਇਹਦੀ ਕੰਪੋਜੀਸ਼ਨ ਵੀ ਮੈਂ ਖੁਦ ਹੀ ਕੀਤੀ ਸੀ, ਪਰ ਇਹ ਰਿਕਾਰਡ ਨਹੀਂ ਹੋ ਪਾਇਆ। ਰਿਕਾਰਡ ਹੋਇਆ ਤਾਂ ਰਿਲੀਜ਼ ਨਹੀਂ ਹੋ ਪਾਇਆ। ਉਹ ਸੀਗਾ, ਹੂੰ ਚਾਵਾਂ ਦੇ ਬੀਤ ਜ਼ਮਾਨੇ ਗਏ, ਹੱਸਣ ਦੇ ਮੁੱਕ ਬਹਾਨੇ ਗਏ। ਚਾਵਾਂ ਦੇ ਬੀਤ ਜ਼ਮਾਨੇ ਗਏ, ਹੱਸਣ ਦੇ ਮੁੱਕ ਬਹਾਨੇ ਗਏ। ਤਿੜਕ ਗਏ ਕੁਝ ਅਕਸਾਂ ਦੀ, ਤਿੜਕ ਗਏ ਕੁਝ ਅਕਸਾਂ ਦੀ, ਬੋਤਲ ਚੋਂ ਹੋਂਦ ਟਟੋਲੀ ਦੀ। ਹੁਣ ਤਾਂ ਬਸ ਕੱਲਿਆਂ ਬਹਿ ਕੇ ਰੀਝਾਂ ਦੀ ਰਾਖ ਫਰੋਲੀ ਦੀ। ਹੁਣ ਤਾਂ ਬਸ ਕੱਲਿਆਂ ਬਹਿ ਕੇ ਰੀਝਾਂ ਦੀ ਰਾਖ ਫਰੋਲੀ ਦੀ। ਮੰਨਿਆ ਕਿ ਮੇਰੇ ਮੋਏ ਤੋਂ ਗਲੀਆਂ ਨਾ ਸੁੰਨੀਆਂ ਹੋਣਗੀਆਂ।
ਵਾਹ, ਕੀ ਬਾਤ ਹੈ!
ਮੰਨਿਆ ਕਿ ਮੇਰੇ ਮੋਏ ਤੋਂ ਗਲੀਆਂ ਨਾ ਸੁੰਨੀਆਂ ਹੋਣਗੀਆਂ, ਜਦ ਤੁਰਿਆ ਰਾਜ ਮਾਨਸਾ ਦਾ, ਚੱਲ ਕੁਝ ਅੱਖੀਆਂ ਤਾਂ ਰੋਣਗੀਆਂ। ਜਦ ਤੁਰਿਆ ਰਾਜ ਮਾਨਸਾ ਦਾ, ਚੱਲ ਕੁਝ ਅੱਖੀਆਂ ਤਾਂ ਰੋਣਗੀਆਂ। ਇਹੋ ਇੱਕ ਤਸੱਲੀ ਐ, ਇਹੋ ਇੱਕ ਤਸੱਲੀ ਐ, ਜੋ ਸਾਹਾਂ ਦੇ ਨਾਲ ਤੋਲੀ ਦੀ। ਹੁਣ ਤਾਂ ਬਸ ਕੱਲਿਆਂ ਬਹਿ ਕੇ ਰੀਝਾਂ ਦੀ ਰਾਖ ਫਰੋਲੀ ਦੀ। ਹੁਣ ਤਾਂ ਬਸ ਕੱਲਿਆਂ ਬਹਿ ਕੇ ਰੀਝਾਂ ਦੀ ਰਾਖ ਫਰੋਲੀ ਦੀ।